ਲਓ ਜੀ ਦੋਸਤੋ, ਆਪਾਂ ਖੜੇ ਆ ਮੰਡੀ ਡੱਬਵਾਲੀ ਟਰੈਕਟਰ ਮੇਲੇ ਤੇ। ਤੇ ਆਪਾਂ ਇੱਕ ਟਰੈਕਟਰ ਆ ਐਸ਼ਰ ਵਾਲਿਆਂ ਦਾ। ਟਰੈਕਟਰ ਦਾ ਇਹਨਾਂ ਦੇ ਪਹਿਲਾਂ ਵੀ 485 ਵੀ ਬਹੁਤ ਤਗੜੇ ਟਰੈਕਟਰ ਸੀਗੇ, ਤੇ ਹੁਣ ਤਾਂ ਇਹਨਾਂ ਨੇ ਕੱਢਤਾ 551 5 ਸਟਾਰ। ਤੇ ਟਰੈਕਟਰ ਇਹ 4x4 ਆ, ਬਹੁਤ ਘੈਂਟ ਜੈਨੂਅਨ ਚੀਜ਼ ਲੱਗੀ ਮੈਨੂੰ ਤਾਂ। ਤੇ ਵੈਸੇ ਵੀ ਜਿਹੜਾ ਕਿ ਆਸ਼ਾ ਗਾ, ਆਸ਼ਾ ਹਰੇਕ ਕਿਸਾਨ ਦੀ ਪਹਿਲੀ ਮੰਗ ਆ। ਅਗਲਾ ਕਹਿੰਦਾ ਖਰਚਾ ਘੱਟ ਆ ਤੇ ਭੰਮਾਂ ਦੀ ਨੀਰੇ ਚਾਰੇ ਵਾਸਤੇ ਰੱਖ ਲਓ। ਤੇ ਜਮਾਂ ਲਗਜ਼ਰੀ ਫੀਲ ਆਉਂਦੀ ਹੈ ਜੀ ਦੋਸਤੋ। ਤੇ ਟਰੈਕਟਰ ਦੀ ਲੁੱਕ ਬਹੁਤ ਸੋਹਣੀ ਬਣਾਈ ਆ, ਦੇਖੋ ਤੁਸੀਂ। ਲਓ ਜੀ, ਬਿਲਕੁਲ ਹੀ ਐਂ ਲੱਗਦਾ ਜਿਵੇਂ ਕਿ ਆਪਣਾ ਕੋਈ ਗੱਡੀ ਤੇ ਬੈਠੇ ਹੁੰਦੇ ਆ। ਪਾਵਰ ਸਟੀਅਰਿੰਗ ਆ। ਅੱਛਾ, ਆ ਇਹਦੇ ਮੋਡ ਆ ਗਈ ਅੱਗੇ ਵੀ, ਹਾਂ ਉਹ ਮੋੜ ਰਹੇ। ਦੇਖੋ ਪੇਂਟ ਪੂੰਟ ਬਹੁਤ ਜੈਨੂਅਨ ਚੀਜ਼ ਆ। ਉਹ ਦੇਖ ਕੇ ਮੈਥੋਂ ਤਾਂ ਰਿਹਾ ਨਹੀਂ ਗਿਆ ਵੀਡੀਓ ਬਣਾਏ ਬਿਨਾਂ। ਤੇ ਬਹੁਤ ਹੀ ਧਾਕੜ ਚੀਜ਼ ਬਣਾਈ ਹੈ ਜੀ। ਦੇਖੋ ਇਹਨਾਂ ਨੇ ਸਾਰਾ ਤੇਲ ਬ੍ਰੇਕਾਂ ਕਰਤਾ ਜੀ। 4x4 ਆ। ਦੇਖੋ ਲਿਫਟ ਪੰਪ ਸਭ ਅਲੱਗ-ਅਲੱਗ, ਪਾਵਰ ਸਟੀਅਰਿੰਗ ਆ। ਦੇਖੋ ਆ ਆਪਣਾ ਕਾਕਾ ਉੱਤੇ ਬੈਠਦਾ ਗਾ ਟਰੈਕਟਰ ਦੇ। 3 ਸਪੀਡ ਆ। ਤੁਸੀਂ ਲੈ ਕੇ ਆਏ ਹੋ? ਕਿੰਨੇ ਹਾਰਸ ਪਾਵਰ ਦਾ ਟਰੈਕਟਰ ਹੈ ਜੀ?
ਇਹ ਹੈਗਾ 50 ਹਾਰਸ ਪਾਵਰ ਦਾ।
50 ਹਾਰਸ ਪਾਵਰ ਦਾ। ਤੇ ਬਾਰਡਰ ਤੇ ਮੋਡ ਚੇਂਜ ਤਾਂ ਹੋਈ ਜਾਂਦੀ ਇਹਦੇ?
ਕਿਵੇਂ ਜੀ?
ਮੰਨ ਲਓ ਵੀ ਜਿਵੇਂ 50 ਕਰਾ ਲਿਆ, ਆਪਾਂ 40 ਕਰ ਲਿਆ।
ਉਹ ਹੈ ਨਹੀਂ ਉਹ ਤਾਂ।
ਅੱਛਾ, ਉਹ ਹੈ ਨਹੀਂ ਜੀ। ਕੀ ਕੀ ਕੀਮਤ ਹੈ ਇਹਦੀ?
ਇਹ 8.5 ਲੱਖ।
8.5 ਲੱਖ, ਕੋਈ ਜ਼ਿਆਦਾ ਮਹਿੰਗਾ ਨਹੀਂ ਟਰੈਕਟਰ। MRF ਦੇ ਚਾਰੇ ਨਵੇਂ ਟਾਇਰ MRF ਦੇ ਆਉਂਦੇ ਆ ਹੁਣ ਇਹਨਾਂ ਦੀ ਏਜੰਸੀ ਦੇ। ਇਸ ਵਾਰ ਪਤਾ ਨਹੀਂ ਕਿਹੜਾ ਸਾਰੇ ਟਰੈਕਟਰਾਂ ਦੀ MRF ਦੇ ਆਈ ਜਾਂਦੇ ਆ, ਪਤਾ ਨਹੀਂ ਕੋਈ MRF ਨਾਲ ਗੱਲਬਾਤ ਹੋਈ ਆ ਕਿ ਪਸੰਦ ਹੀ ਵਾਲੀ ਆ ਲੋਕਾਂ ਦੀ MRF ਦੀ। ਬਸ ਜੀ ਦੋਸਤੋ, ਐ ਮੰਨੋ ਵੀ ਟਰੈਕਟਰ ਆਸ਼ਾ ਟਰੈਕਟਰ ਨਹੀਂ, ਇਹ ਗੱਡੀ ਆ। ਧੰਨਵਾਦ।